ਤੇਰੇ ਬਿਨਾਂ ਕਿਸੇ ਨੇ ਵੀ ਪੁੱਛਣਾ ਨਾ ਹਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਇੱਕ ਰਾਣੀ ਮੱਖੀ ਜਾਂ ਇੱਕ ਮੱਖੀ ਕਹਿ ਲਓ ਤੁਸੀਂ, ਜਦੋਂ ਉਹ ਮੱਖੀ ਬਿਮਾਰ ਹੋਈ, ਦੇਖਣ ਨੂੰ ਤਕਰੀਬਨ ਤਕਰੀਬਨ ਲੱਗਦਾ ਸੀ ਕਿ ਉਹ ਮਰ ਚੁੱਕੀ ਆ, ਪਰ ਉਹਦੇ ਨਾਲ ਦੀਆਂ ਮੱਖੀਆਂ ਨੇ ਉਸ ਮੱਖੀ ਨੂੰ ਠੀਕ ਕਰ ਲਿਆ ਤੇ ਉਹ ਤੁਰਨ ਫਿਰਨ ਲੱਗੀ। ਇਹੋ ਜਿਹਾ ਕੀ ਸੀ ਇਹਨਾਂ ਮੱਖੀਆਂ ਦੇ ਕੋਲੇ ਜਾਂ ਕੀ ਇਹਨਾਂ ਕੋਲੇ ਦਵਾਈ ਸੀ? ਆਪਾਂ ਵੈਸੇ ਤਾਂ ਇਹਨਾਂ ਨੂੰ ਬੇਜ਼ਬਾਨ ਕਹਿ ਦਿੰਦੇ ਹਾਂ ਕਿਉਂਕਿ ਇਹ ਆਪਣੀ ਭਾਸ਼ਾ ਨਹੀਂ ਬੋਲਦੇ, ਪਰ ਇਹਨਾਂ ਦੀ ਆਪਣੀ ਜ਼ਬਾਨ ਹੈਗੀ ਆ। ਉਹ ਗੱਲ ਵੱਖਰੀ ਹੈ ਕਿ ਸਾਨੂੰ ਸਮਝ ਨਹੀਂ ਆਉਂਦੀ। ਦੇਖੋ ਕਿਵੇਂ ਉਹ ਇੱਕ ਬਿਮਾਰ ਹੋਈ ਮੱਖੀ ਦੇ ਕੋਲੇ ਸਾਰੀਆਂ ਮੱਖੀਆਂ ਆ ਗਈਆਂ। ਉਹਨਾਂ ਨੂੰ ਆਪਣੇ ਉੱਤੇ ਭਰੋਸਾ ਸੀਗਾ, ਉਹਨਾਂ ਨੂੰ ਭਰੋਸਾ ਸੀਗਾ ਪਰਮਾਤਮਾ ਦੇ ਉੱਤੇ, ਤੇ ਦੂਸਰਾ ਉਹਨਾਂ ਨੇ ਆਪਣੀ ਐਨਰਜੀ ਦੇ ਨਾਲ ਹੀ ਉਹ ਮੱਖੀ ਠੀਕ ਕਰ ਲਈ, ਹਨਾ। ਪਰਮਾਤਮਾ ਨੇ ਬੇਸ਼ੱਕ ਇਹਨਾਂ ਨੂੰ ਬੇਜ਼ਬਾਨ ਆਪਾਂ ਕਹਿ ਦਿੰਦੇ ਹਾਂ ਵੀ ਇੱਦਾਂ ਦਾ ਬਣਾਇਆ, ਪਰ ਇਹਨਾਂ ਨੂੰ ਵੀ ਗੁਣਾਂ ਦੇ ਨਾਲ ਨਵਾਜਿਆ ਪਰਮਾਤਮਾ ਨੇ। ਇਹਨਾਂ ਨੂੰ ਵੀ ਸਮਝ ਹੈਗੀ ਆ ਕਿ ਜੇ ਕੋਈ ਬਿਮਾਰ ਮੱਖੀ ਆ ਜਾਂ ਕੋਈ ਮਰਨ ਕਿਨਾਰੇ ਪਈ ਮੱਖੀ ਆ ਤਾਂ ਉਹਨੂੰ ਆਪਾਂ ਕਿੱਦਾਂ ਠੀਕ ਕਰ ਸਕਦੇ ਹਾਂ। ਇਹ ਸਮਝ ਦਿੱਤੀ ਆ ਪਰਮਾਤਮਾ ਨੇ ਇਹਨਾਂ ਨੂੰ। ਇਸੇ ਕਰਕੇ ਤੁਹਾਨੂੰ ਕਹੀਦਾ ਕਿ ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਲਿਆ ਕਰੋ, ਜ਼ਿੰਦਗੀ ਬੜੀ ਖੂਬਸੂਰਤ ਆ ਮਿੱਤਰੋ। ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ ਦੇ ਵਿੱਚ ਹੋ, ਪਰਮਾਤਮਾ ਦਾ ਨਾਮ ਲੈਣਾ ਸ਼ੁਰੂ ਕਰੋ, ਚਮਤਕਾਰ ਹੁੰਦੇ ਆ, ਕਲਾ ਵਰਤਦੀ ਆ। ਧੰਨਵਾਦ। ਜਿਉਂਦੇ ਵਸਦੇ ਰਹੋ ਤੇ ਉਹਦਾ ਨਾਮ ਲਓ।